ਜਿਹੜੇ ਪੰਜਾਬੀ ਹੁਣ ਰੁਲੇ ਫਿਰਦੇ ਆ ਕਿ ਕੈਨੇਡਾ ਨੇ ਵੀਜ਼ੇ ਬੰਦ ਕਰ ਦਿੱਤੇ, PR ਨਹੀਂ ਹੋਣਾ, ਉੱਧਰੋਂ ਜਿਹੜੇ ਵਾਪਸ ਆਉਣੇ ਆ ਹਜ਼ਾਰਾਂ ਦੀ ਸੰਖਿਆ ਦੇ ਵਿੱਚ, ਜਾਂ ਜਿਹੜੇ ਇੱਧਰੋਂ ਜਾਣ ਨੂੰ ਕਾਹਲੇ ਸੀਗੇ, ਜਿਹੜੇ ਵਿਆਹ ਵੀ ਹੁਣ ਉਹ ਬੰਦ ਹੋ ਗਏ ਕੈਨੇਡਾ ਕਰਕੇ, ਕਿਉਂਕਿ ਪਹਿਲਾਂ ਜਿਹੜੇ ਵਿਆਹ ਹੁੰਦੇ ਸੀਗੇ, ਕੁੜੀਆਂ ਨੇ ਘਰਾਂ 'ਚ ਰਹਿਣਾ ਹੁੰਦਾ ਸੀਗਾ, ਕੰਮਕਾਰ ਕਰਨੇ, ਉਹ ਵਿਆਹ ਤਾਂ ਬੰਦ ਹੋ ਗਏ। ਕੰਟਰੈਕਟ ਮੈਰਿਜਾਂ ਹੁੰਦੀਆਂ ਸੀਗੀਆਂ ਵੀ ਕੁੜੀ ਮੁੰਡੇ ਨੇ ਕੈਨੇਡਾ ਜਾਣਾ, ਧੜਾ ਧੜ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੇ। ਪਰ ਸੱਚਾਈ ਦੱਸਾਂ ਤੁਹਾਨੂੰ ਮੈਂ ਅੰਦਰੋਂ, ਜਿਹੜੇ ਉੱਥੇ ਰਹਿ ਗਏ ਆ ਨਾ, ਸਭ ਤੋਂ ਵੱਧ ਉਹ ਪਛਤਾਉਂਦੇ ਆ। ਉਹਨਾਂ ਨੂੰ ਕਦੇ ਪੁੱਛ ਕੇ ਦੇਖਿਓ ਜਿਨ੍ਹਾਂ ਨੇ ਖਾਸ ਕਰ ਘਰ ਲੈ ਲਿਆ, 20-20 ਸਾਲ, 26-26 ਸਾਲ ਦੀਆਂ ਕਿਸ਼ਤਾਂ ਘਰ ਦੀਆਂ, ਕਾਰ ਦੀਆਂ ਕਿਸ਼ਤਾਂ, ਕਈਆਂ ਨੇ ਟਰੱਕ ਲੈ ਲਏ, ਟਰੱਕ ਦੀਆਂ ਕਿਸ਼ਤਾਂ। ਸਭ ਤੋਂ ਮਾੜੀ ਤੇ ਨਰਕ ਵਾਲੀ ਜ਼ਿੰਦਗੀ ਉਹਨਾਂ ਦੀ ਆ। ਜਿਹੜੇ ਇੱਥੇ ਬੈਠੇ ਆ ਨਾ, ਉਹ ਬਹੁਤ ਚੰਗੇ ਆ। ਇੱਥੇ ਕੋਈ ਵੀ ਤੁਸੀਂ 5 ਲੱਖ, 10 ਲੱਖ ਲਾ ਕੇ ਬਿਜ਼ਨਸ ਸ਼ੁਰੂ ਕਰ ਲਓਗੇ। ਤੁਸੀਂ ਪਸ਼ੂ ਪਾਲਣ ਕਰ ਸਕਦੇ ਆ, ਬੱਕਰੀਆਂ, ਭੇਡਾਂ, ਸੂਰ, ਮੁਰਗੀਆਂ ਜਾਂ ਸਬਜ਼ੀਆਂ ਦੇ ਕਿੱਤੇ ਦੇ ਵਿੱਚ, ਫਲਾਂ ਦੇ ਕਿੱਤੇ ਦੇ ਵਿੱਚ ਅਨੇਕਾਂ ਹੀ ਕੰਮ ਤੁਸੀਂ ਕਰ ਸਕਦੇ ਆ। ਸਰਕਾਰ ਵੀ ਸਬਸਿਡੀ ਦਿੰਦੀ ਆ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਆਪਦੇ ਪਿੰਡ ਦੇ ਵਿੱਚ ਆ, ਜਿੱਥੇ ਤੁਸੀਂ ਨਿੱਕੇ ਨਿੱਕੇ ਹੁੰਦੇ ਖੇਡੇ ਆ, ਵੱਡੇ ਜਵਾਨ ਹੋਏ ਆ, ਤੁਹਾਨੂੰ ਇੱਥੇ ਮੇਲੇ, ਵਿਆਹ, ਸਭ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇੱਕੋ ਇੱਕ ਤਾਂ ਜ਼ਿੰਦਗੀ ਮਿਲਣੀ ਆ ਯਾਰ, ਇਹਨੂੰ ਤੁਸੀਂ ਮਾਣਨਾ ਏ, ਤੁਸੀਂ ਮਾਣਨਾ ਏ ਜਾਂ ਜੇਲ੍ਹ ਦੇ ਵਿੱਚ ਕੱਟਣਾ ਏ? ਕੈਨੇਡਾ ਇੱਕ ਜੇਲ੍ਹ ਆ, ਕੈਨੇਡਾ ਇੱਕ ਜੇਲ੍ਹ ਬਣ ਚੁੱਕੀ ਆ। ਜਿਨ੍ਹਾਂ ਨੇ 26-26 ਸਾਲ, 20-20 ਸਾਲ, 15-15 ਸਾਲ, 10-10 ਸਾਲ ਦੀਆਂ ਕਿਸ਼ਤਾਂ ਚਲਾ ਲਈਆਂ, ਉਹ ਵਾਪਸ ਪਿੰਡ ਨਹੀਂ ਆ ਸਕਦੇ, ਉਹ ਵਿਆਹ ਨਹੀਂ ਦੇਖ ਸਕਦੇ, ਉਹ ਮੇਲੇ ਨਹੀਂ ਦੇਖ ਸਕਦੇ, ਉਹ ਆਪਦੇ ਯਾਰਾਂ ਦੋਸਤਾਂ 'ਚ ਨਹੀਂ ਬਹਿ ਸਕਦੇ, ਉਹ ਖੁਸ਼ੀ ਦੇ ਚਾਰ ਪਲ ਨਹੀਂ ਬਿਤਾ ਸਕਦੇ। ਸਵੇਰੇ ਉੱਠ ਕੇ ਕੰਮ ਤੇ ਜਾਣਾ, ਸ਼ਾਮ ਨੂੰ ਘਰੇ ਆ ਜਾਣਾ, ਦੋ ਪੈਗ ਲਾ ਕੇ ਸੌਂ ਜਾਣਾ, ਫਿਰ ਕੰਮ ਤੇ ਜਾਣਾ। ਇੱਕ ਰੋਬੋਟ ਬਣ ਗਈ ਜ਼ਿੰਦਗੀ ਉਹਨਾਂ ਦੀ, ਰੋਬੋਟ। ਇਹ ਨਰਕ ਭਰੀ ਜ਼ਿੰਦਗੀ ਜਿਹੜੇ ਕੱਟਦੇ ਆ ਨਾ, ਉਹਨਾਂ ਨੂੰ ਪਤਾ। ਔਰ ਜਿਹੜਾ ਪਿੰਡ ਬੈਠਿਆਂ ਨੂੰ ਜਿਨ੍ਹਾਂ ਨੂੰ ਝੋਰਾ ਗਾ ਕਿ ਉਹ ਕੈਨੇਡਾ ਬੈਠਾ ਜੀ ਹੈ, ਉਹ ਨਜ਼ਾਰੇ ਲੈਂਦਾ, ਉਹ ਕੋਈ ਨਜ਼ਾਰੇ ਨਹੀਂ ਹੈਗੇ। ਨਜ਼ਾਰੇ ਉਹਦੇ ਆ ਜਿਹੜਾ ਪੰਜਾਬ ਦੇ ਵਿੱਚ ਬੈਠਾ ਗਾ, ਜਿਹੜਾ ਖੇਤਾਂ ਦੇ ਵਿੱਚ ਬੈਠਾ ਗਾ, ਜਿਹੜਾ ਪੰਜਾਬ ਦੀਆਂ ਬੀਹਾਂ ਦੇ ਵਿੱਚ ਘੁੰਮਦਾ ਗਾ, ਜਿਹੜਾ ਪੰਜਾਬ ਦੀ ਹਵਾ ਦੇ ਵਿੱਚ ਸਾਹ ਲੈਂਦਾ ਗਾ, ਜਿਹੜਾ ਇੱਥੇ ਰੁਜ਼ਗਾਰ ਕਰਕੇ ਪੈਸੇ ਕਮਾ ਸਕਦਾ ਗਾ, ਇੱਥੋਂ ਦੇ ਮਾਹੌਲ ਦੇ ਵਿੱਚ, ਇੱਥੋਂ ਦੇ ਵਾਤਾਵਰਨ ਦੇ ਵਿੱਚ, ਇੱਥੋਂ ਵਰਗਾ ਕਿਤੇ ਹੋਰ ਕਿਤੇ ਵੀ ਨਹੀਂ। ਔਰ ਜਿਹੜੇ ਫਸ ਗਏ ਆ ਨਾ 20-20 ਸਾਲ ਦੀਆਂ ਕਿਸ਼ਤਾਂ ਦੇ ਵਿੱਚ, ਉਹਨਾਂ ਦੇ ਦਿਲ ਨੂੰ ਪੁੱਛ ਕੇ ਦੇਖੋ ਜਿਹੜੇ ਵਾਪਸ ਨਹੀਂ ਆ ਸਕਦੇ ਗੇ। ਬੁੱਢੇ ਹੁੰਦੇ ਤੱਕ ਉਹਨਾਂ ਦੀ ਉਮਰ ਕਿਸ਼ਤਾਂ ਲਾਹੁੰਦਿਆਂ ਦੀ, ਆਖਰ ਨੂੰ ਜਿਹੜੀ ਚਾਬੀ ਮਿਲਣੀ ਆ ਘਰ ਦੀ ਜਾਂ ਕਾਰ ਦੀ ਜਾਂ ਟਰੱਕ ਦੀ, ਉਹ ਕਿਸੇ ਕੰਮ ਨਹੀਂ। ਉੱਥੇ ਰਹੀਆਂ ਔਲਾਦਾਂ ਜਿਹੜੀਆਂ ਜਵਾਨ ਹੋਈਆਂ, ਉਹਨਾਂ ਨੂੰ ਦੁੱਕੀ ਭਰ ਇੱਜ਼ਤ ਨਹੀਂ ਹੋਣੀਗੀ ਤੁਹਾਡੀ 20 ਸਾਲ ਦੀ ਕਮਾਈ ਦੀ। ਤੁਸੀਂ ਘਰ ਫ੍ਰੀ ਕਰ ਲਿਆ, ਤੁਹਾਡੀ ਔਲਾਦ ਨੂੰ ਕੋਈ ਮਤਲਬ ਨਹੀਂ ਹੈਗਾ। ਤੁਸੀਂ ਟਰੱਕ ਫ੍ਰੀ ਕਰਤਾ, ਤੁਸੀਂ ਕਾਰ ਫ੍ਰੀ ਕਰਤੀ, ਤੁਹਾਡੀ ਔਲਾਦ ਨੂੰ ਕੋਈ ਮਤਲਬ ਨਹੀਂ। ਉੱਥੋਂ ਦੇ ਮਾਹੌਲ ਦੇ ਵਿੱਚ ਉਹ ਪੈਦਾ ਹੋਏ ਆ, ਵੱਡੇ ਹੋਏ ਆ।
ਮਤਲਬ ਹੈਗਾ ਤਾਂ ਜੇ ਪੰਜਾਬ ਦੇ ਵਿੱਚ ਤੁਹਾਡੀ ਔਲਾਦ ਆ, ਤੁਸੀਂ ਪੈਸੇ ਕਮਾ ਕੇ ਮਗਰ ਭੇਜਦੇ ਆ, ਪੰਜਾਬ ਦੇ ਵਿੱਚ ਬਿਜ਼ਨਸ ਖੜ੍ਹਾ ਕਰਦੇ ਆ, ਉਹ ਤੁਹਾਡੇ ਗੁਣ ਗਾਉਣਗੇ। ਜਿਹੜੇ ਕੈਨੇਡਾ ਦੇ ਵਿੱਚ ਰਹਿ ਕੇ ਹੁਣ ਜੇਲ੍ਹ ਕੱਟ ਰਹੇ ਆ, ਜਿਹੜੇ ਵਾਪਸ ਨਹੀਂ ਆ ਸਕਦੇ, ਚਾਰ ਖੁਸ਼ੀਆਂ ਦੇ ਦਿਹਾੜੇ ਨਹੀਂ ਜੀ ਸਕਦੇਗੇ, ਆਪਦੇ ਯਾਰਾਂ ਮਿੱਤਰਾਂ 'ਤੇ ਨਹੀਂ ਰਹਿ ਸਕਦੇਗੇ। ਸਭ ਤੋਂ ਜਿਹੜੀ ਜ਼ਿੰਦਗੀ ਦੀ ਕਮਾਈ ਹੁੰਦੀ ਆ ਬੰਦੇ ਦੀ, ਖੁਸ਼ੀਆਂ ਹੁੰਦੀਆਂ, ਜਿਹੜੀਆਂ ਕਿ ਉੱਥੇ ਉਹਨੂੰ ਕਦੇ ਵੀ ਨਹੀਂ ਮਿਲ ਸਕਦੀਆਂ। ਜਿੰਨਾ ਮਰਜ਼ੀ ਜੀਅ ਲਾ ਲਵੇ, ਜਿੰਨਾ ਮਰਜ਼ੀ ਭਾਵੇਂ ਜਾਂ ਛੁੱਟੀ ਵੀ ਨਾ ਕਰੇ, ਲਗਾਤਾਰ ਐਤਵਾਰ ਵੀ ਉਹ ਕੰਮ ਕਰਦਾ ਰਹੇ, ਰੋਬੋਟ ਬਣ ਕੇ 10 ਸਾਲ 20 ਸਾਲ ਜਦੋਂ ਨਿਕਲ ਜਾਂਦੇ ਆ, ਬੈਂਕ ਦੇ ਵਿੱਚ ਉੱਧਰ ਕਿਸ਼ਤਾਂ ਚਲੀਆਂ ਜਾਂਦੀਆਂ, ਪੈਸੇ ਤੁਸੀਂ ਜਮ੍ਹਾਂ ਵੀ ਕਰ ਲਏ, ਜਦੋਂ ਤੁਸੀਂ ਬੁੱਢੇ ਹੋ ਕੇ ਵਾਪਸ ਆਉਂਗੇ, ਤੁਸੀਂ ਕਿਹਦੇ ਨਾਲ ਮਾਣਨੀ ਹੈ ਜ਼ਿੰਦਗੀ? ਤੁਸੀਂ ਮਹਿੰਗੀਆਂ ਗੱਡੀਆਂ ਲੈ ਲਈਆਂ, ਵੱਡਾ ਘਰ ਲੈ ਲਿਆ, ਉਹ ਤੁਸੀਂ ਕਿਹਨੂੰ ਦਿਖਾਉਣਾ ਗਾ? ਕੈਨੇਡਾ ਵਿੱਚ ਕਿਹਨੇ ਵੇਖਣਾ ਉਹ? ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਗਾ ਤੁਹਾਡੀ ਮਹਿੰਗੀ ਘਰ ਨਾਲ, ਮਹਿੰਗੀ ਗੱਡੀ ਨਾਲ। ਪੰਜਾਬ ਦੇ ਵਿੱਚ ਮਗਰ ਤੁਸੀਂ ਪ੍ਰਾਪਰਟੀ ਬਣਾਓ, ਮਗਰ ਬਿਜ਼ਨਸ ਸ਼ੁਰੂ ਕਰੋ, ਤੁਸੀਂ ਜਿਹੜੇ ਵਾਪਸ ਆ ਕੇ ਇੱਥੇ ਆ ਕੇ ਆਪਦੀ ਜ਼ਿੰਦਗੀ ਜੀ ਸਕੋ, ਆਪਦੇ ਲੋਕਾਂ ਦੇ ਵਿੱਚ ਜ਼ਿੰਦਗੀ ਜਿਉਂ ਸਕੋ। ਉੱਥੋਂ ਦੇ ਲੋਕਾਂ ਦੇ ਵਿੱਚ ਜ਼ਿੰਦਗੀ ਤੁਸੀਂ ਜਿਉਂਦੇ ਆ, ਉਹਦਾ ਕਿਸੇ ਨੂੰ ਕੀ ਫਰਕ ਪੈਂਦਾ ਗਾ? ਹੈ ਕਿਸੇ ਨੂੰ ਮਤਲਬ? ਤੁਸੀਂ ਕਿੰਨੀ ਮਰਜ਼ੀ ਮਹਿੰਗੀ ਗੱਡੀ 'ਤੇ ਤੁਰੇ ਫਿਰਦੇ ਆ, ਤੁਸੀਂ ਜਿੱਡੇ ਮਰਜ਼ੀ ਵੱਡੇ ਘਰ ਦੇ ਵਿੱਚ ਰਹਿੰਦੇ ਆ, ਬਥੇਰੇ ਲੋਕ ਰਹਿੰਦੇ ਆ। ਤੁਸੀਂ ਜਿਹੜੀ ਦਿਨ ਰਾਤ ਕਮਾਈ ਕੀਤੀ ਆ, ਉਹਦੇ ਨਾਲ ਕਿਸੇ ਨੂੰ ਹੈ ਉੱਥੇ ਕੈਨੇਡਾ ਦੇ ਵਿੱਚ ਮਤਲਬ ਕੋਈ? ਤੁਸੀਂ ਜਿੰਨੇ ਮਰਜ਼ੀ ਮਹਿੰਗੇ ਕੱਪੜੇ, ਫੋਨ ਲੈ ਕੇ ਤੁਰੇ ਫਿਰਦੇ ਆ, ਕਿਸੇ ਨੂੰ ਕੋਈ ਫਰਕ ਪੈਂਦਾ ਉੱਥੇ ਤੁਹਾਨੂੰ ਵੇਖ ਕੇ? ਕਿਹਨੂੰ ਵਿਖਾਉਣਾ? ਜੇ ਤੁਸੀਂ ਆਪਦੇ ਲੋਕਾਂ ਦੇ ਵਿੱਚ ਆ, ਸਭ ਤੋਂ ਵੱਡਾ ਤੋਹਫਾ ਜ਼ਿੰਦਗੀ ਦਾ ਇਹ ਹੁੰਦਾ ਗਾ। ਮਤਲਬ ਆ ਤੁਹਾਨੂੰ ਤੁਹਾਡੀ ਜ਼ਿੰਦਗੀ ਤੁਹਾਡੇ ਨਾਲ ਆ, ਤੁਹਾਨੂੰ ਓਰੀਜਨਲ ਤੁਹਾਡੀ ਜ਼ਿੰਦਗੀ ਮਿਲੀ ਆ, ਤੁਸੀਂ ਇਹਨੂੰ ਇੰਜੋਏ ਕਰਨਾ, ਦੁਨੀਆ ਨੂੰ ਪੂਰੀ ਨੂੰ ਦੇਖਣਾ ਗਾ ਵੀ ਇੱਥੇ ਕਿਸ ਕਿਸ ਤਰ੍ਹਾਂ ਦੇ ਲੋਕ ਰਹਿੰਦੇ ਆ, ਕਿਹੜੀਆਂ ਕਿਹੜੀਆਂ ਜਗ੍ਹਾਵਾਂ ਏ, ਕੀ ਕੁਝ ਖਾਣ ਨੂੰ ਬਣਿਆ ਗਾ। ਸਾਰੀ ਦੁਨੀਆ ਨੂੰ ਘੁੰਮ ਲਿਆ, ਜ਼ਿੰਦਗੀ ਦੇ ਵਿੱਚ ਤੁਸੀਂ ਸੰਤੁਸ਼ਟੀ ਨਾ ਪਾਈ। ਤੁਸੀਂ ਆਪਦੇ ਟੱਬਰ ਨਾਲ, ਆਪਦੀ ਵਾਈਫ ਦੇ ਨਾਲ, ਆਪਦੇ ਬੱਚਿਆਂ ਦੇ ਨਾਲ, ਆਪਦੇ ਭਰਾਵਾਂ ਦੇ ਨਾਲ, ਆਪਦੇ ਯਾਰਾਂ ਮਿੱਤਰਾਂ ਦੇ ਨਾਲ ਤੁਸੀਂ ਜੇ ਖੁਸ਼ੀ ਦੇ ਪਲ ਹੀ ਨਹੀਂ ਬਿਤਾਏ, ਤਾਂ ਤੁਹਾਡੀ ਕਾਹਦੀ ਜ਼ਿੰਦਗੀ ਹੋਈ? ਜਿਹੜੀ ਰੋਬੋਟ ਬਣ ਕੇ ਜ਼ਿੰਦਗੀ ਕੈਨੇਡਾ ਦੇ ਵਿੱਚ ਕੱਢ ਰਹੇ ਆ, ਉੱਥੇ ਇੰਨੇ ਕੁ ਹਾਲਾਤ ਮੰਦੇ ਹੋਏ ਪਏ ਆ, ਕਿਸ਼ਤ ਬੜੀ ਮੁਸ਼ਕਲ ਦੇ ਨਾਲ ਨਿਕਲਦੀ ਆ। ਕਿਸ਼ਤ ਟੁੱਟਦੀ ਆ ਨਾ ਜਦੋਂ, ਉਹ ਟੈਨਸ਼ਨ ਕੀ ਹੁੰਦੀ ਆ, ਉਹ ਮੈਸੇਜ ਕੀ ਹੁੰਦੇ ਆ ਜਿਹੜੇ ਆਉਂਦੇ ਆ, ਉਹ ਉਹੀ ਬੰਦਾ ਜਾਣਦਾ ਗਾ। ਔਰ ਮੈਂ ਕਹਿੰਦਾ ਜਿਹੜੇ 20-25 ਲੱਖ ਰੁਪਈਆ ਲਾ ਕੇ ਹੁਣ ਜਾਣ ਨੂੰ ਫਿਰਦੇ ਆ, ਸਭ ਤੋਂ ਵੱਡੇ ਗਧੇ ਤੇ ਬੇਵਕੂਫ ਇਨਸਾਨ ਉਹ ਆ।
ਤੁਸੀਂ ਪੰਜਾਬ ਦੇ ਵਿੱਚ ਬਹੁਤ ਤਰ੍ਹਾਂ ਦੇ ਬਿਜ਼ਨਸ ਸ਼ੁਰੂ ਕਰ ਸਕਦੇ ਆ। ਮੈਂ 20 ਲੱਖ ਦੀ ਗੱਲ ਨਹੀਂ ਕਰਦਾ, ਸਿਰਫ 5 ਲੱਖ ਰੁਪਏ ਦੀ ਗੱਲ ਕਰਦਾ ਗਾ। 5 ਲੱਖ ਤੋਂ ਸ਼ੁਰੂ, 2 ਲੱਖ ਤੋਂ ਸ਼ੁਰੂ ਕਰ ਸਕਦੇ ਆ। ਔਰ ਜਿਹੜਾ ਮਰੂ ਮਰੂ ਕਰੀ ਜਾਂਦੇ ਆ, ਪੈਸੇ ਵੀ ਆਈ ਜਾਂਦੇ ਆ, ਜ਼ਿੰਦਗੀ ਜਿਉਣਾ ਹੀ ਨਹੀਂ ਆਉਂਦਾ ਗਾ। ਹੋਰ ਪੈਸੇ, ਹੋਰ ਪੈਸੇ, ਹੋਰ ਪੈਸੇ ਤਮਾ। ਇੱਕ ਦਿਨ ਜਦੋਂ ਬੁੱਢੇ ਹੋ ਕੇ ਬਿਮਾਰੀਆਂ ਲੱਗਦੀਆਂ, ਖੂਨ ਗਾੜਾ ਹੋ ਗਿਆ ਜੀ, ਸਟੰਟ ਪਾ ਦਿਓ, ਫਲਾਨਾ ਕਰ ਲਓ, ਘਰੇ ਬਹਿ ਜਾਓ। ਔਲਾਦ ਨੇ ਨਹੀਂ ਪੁੱਛਣਾ ਗਾ। ਔਲਾਦ ਨੇ ਐਂ ਲੰਘ ਜਾ ਕਰਨਾ ਤੁਹਾਡੇ ਵੱਲ ਵੇਖ ਕੇ, ਤੁਸੀਂ ਮੰਜੇ 'ਤੇ ਬੈਠੇ ਆ। ਹਾਂ, ਬਿਮਾਰ ਆ, ਚਲੋ ਹਸਪਤਾਲ ਕਰ ਦਿਓ ਫਿਰ ਇਹਨੂੰ ਭਰਤੀ। ਹਸਪਤਾਲ ਹੋ ਸਕਦਾ ਤੁਹਾਡਾ ਪਤਾ ਲੈਣ ਵੀ ਨਾ ਆਉਣ। ਤੁਹਾਡੀ ਜ਼ਿੰਦਗੀ ਨਾਲ ਤੁਹਾਨੂੰ ਹੀ ਮਤਲਬ ਹੋਣਾ ਚਾਹੀਦਾ ਹੈਗਾ, ਹੋਰ ਕਿਸੇ ਨੂੰ ਕੋਈ ਮਤਲਬ ਨਹੀਂ ਹੋਣਾ ਗਾ। ਇਹ ਤੁਹਾਡੇ 'ਤੇ ਡਿਪੈਂਡ ਆ। ਤੁਸੀਂ ਜ਼ਿੰਦਗੀ ਨੂੰ ਹੱਸ ਕੇ ਕੱਢਣਾ ਗਾ, ਖੁਸ਼ੀਆਂ ਦੇ ਨਾਲ ਕੱਢਣਾ ਗਾ। ਜ਼ਿੰਦਗੀ ਨੂੰ ਇਹ ਨਾ ਸਮਝੋ ਕਿ ਜ਼ਿੰਦਗੀ ਦਾ ਨਾਮ, ਜਿਵੇਂ ਸਾਰੇ ਪੰਜਾਬੀ ਭੱਜੇ ਜਾਂਦੇ ਆ ਕਿ ਘਰ ਦੇ ਵਿੱਚ ਮਹਿੰਗੀਆਂ ਚੀਜ਼ਾਂ, ਬੈਂਕ ਦੇ ਵਿੱਚ ਬੈਲੈਂਸ, ਆਪਦਾ ਘਰ ਕੋਠੀ ਹੋਣਾ ਜ਼ਿੰਦਗੀ ਦੇ ਵਿੱਚ ਸਫਲਤਾ ਹੈ, ਉਹ ਕਾਮਯਾਬ ਹੋ ਗਿਆ, ਉਹ ਸੈੱਟ ਹੋ ਗਿਆ, ਉਹਨੇ ਕਰੋੜਾਂ ਰੁਪਈਏ ਜਮ੍ਹਾਂ ਕਰ ਲਏ, ਉਹ ਸੈੱਟ ਹੋ ਗਿਆ। ਉਹਦੀ ਮੈਂਟਲ ਸਟੇਟ ਕੀ ਆ, ਪਹਿਲਾਂ ਇਹ ਪਤਾ ਕਰਿਆ ਵੀ ਉਹ ਜਿਉਂ ਕਿਸ ਤਰ੍ਹਾਂ ਰਿਹਾ ਗਾ, ਉਹਦੇ ਮਾਨਸਿਕ ਹਾਲਾਤ ਕਿਹੋ ਜਿਹੇ ਆ। ਪੰਜਾਬੀਆਂ ਦੇ ਲਈ ਜ਼ਿੰਦਗੀ ਦੇ ਵਿੱਚ ਸੈੱਟ ਹੋਣਾ ਜ਼ਿੰਦਗੀ ਦਾ ਮਕਸਦ ਗਿਣਿਆ ਜਾਂਦਾ ਗਾ, ਪਰ ਜ਼ਿੰਦਗੀ ਦਾ ਮਕਸਦ ਹੁੰਦਾ ਹੈ ਜ਼ਿੰਦਗੀ ਨੂੰ ਜਿਉਣਾ। ਉਹਦੇ ਲਈ ਤੁਹਾਨੂੰ ਬਹੁਤ ਸਾਰੇ ਰੁਪਈਆਂ ਦੀ ਲੋੜ ਨਹੀਂ, ਇਹਦੀ ਲੋੜ ਆ ਦਿਲ ਦੀ। ਤੁਹਾਨੂੰ ਘੱਟੋ ਘੱਟ ਪਤਾ ਹੋਵੇ ਇਹ ਪਹਿਲਾ ਅਤੇ ਆਖਰੀ ਮੌਕਾ ਇਹ ਦੁਨੀਆ ਨੂੰ ਵੇਖਣ ਦਾ ਤੁਹਾਨੂੰ ਮਿਲਿਆ ਹੈ। ਇਹਨੂੰ ਤੁਸੀਂ ਇੱਕ ਨੌਕਰ ਬਣ ਕੇ ਗੁਜ਼ਾਰ ਦੇਣਾ ਹੈ ਜਾਂ ਇਹਨੂੰ ਜੀਣਾ, ਇਹ ਤੁਹਾਡੇ 'ਤੇ ਡਿਪੈਂਡ ਆ। ਹੁਣ ਜਿਹੜੇ ਯੰਗ ਮੁੰਡੇ ਆ 18, 19, 20 ਸਾਲ ਦੇ, ਘਰਦਿਆਂ ਦਾ 20-25 ਲੱਖ ਰੁਪਈਆ ਲਵਾਉਣ ਨੂੰ ਫਿਰਦੇ ਆ, ਉਹ ਇਹ ਗੱਲ ਯਾਦ ਰੱਖਣ, ਜਦੋਂ ਇੱਕ ਵਾਰੀ ਫਸ ਗਏ ਨਾ ਕਿਸ਼ਤਾਂ ਦੇ ਵਿੱਚ, ਪਛਤਾਓਗੇ। ਇੰਨੀ ਸੋਹਣੀ ਜ਼ਿੰਦਗੀ ਮਿਲੀ, ਤੁਹਾਡੀ ਬਲਦ ਬਣ ਕੇ ਨਿਕਲ ਜਾਣੀ ਆ। ਤੁਸੀਂ ਆਪਦਾ ਕੰਮ ਕਰ ਸਕਦੇ ਹੋ। ਤੁਸੀਂ ਆਪਦੇ ਦੇਸ਼ ਦੇ ਵਿੱਚ ਰਹੋ, ਆਪਦੇ ਲੋਕਾਂ ਦੇ ਵਿੱਚ ਰਹੋ, ਆਪਦੇ ਮਾਹੌਲ ਦੇ ਵਿੱਚ ਰਹੋ, ਆਪਦੇ ਵਾਤਾਵਰਨ ਦੇ ਵਿੱਚ ਰਹੋ। ਆਪਦੇ ਲੋਕਾਂ ਦੇ ਵਿੱਚ ਜੀਣਾ, ਕਿੱਥੇ ਬੇਗਾਨੇ ਲੋਕਾਂ ਦੇ ਵਿੱਚ ਜੀਣਾ, ਜਿਨ੍ਹਾਂ ਦਾ ਕਲਚਰ ਤੁਹਾਡੇ ਨਾਲੋਂ ਅਲੱਗ ਆ, ਜਿਹੜੇ ਦੇਸ਼ ਦਾ ਸਾਰਾ ਵਾਤਾਵਰਨ ਤੁਹਾਡੇ ਨਾਲੋਂ ਅਲੱਗ ਆ, ਖਾਣਾ ਪੀਣਾ ਤੁਹਾਡੇ ਨਾਲੋਂ ਅਲੱਗ ਆ, ਉੱਥੇ ਤੁਸੀਂ ਤੁਰੇ ਫਿਰਦੇ ਆ, ਇੱਕ ਅਲੱਗ ਸੱਭਿਆਚਾਰ ਦੇ, ਅਲੱਗ ਕਲਚਰ ਦੇ ਲੋਕ ਪੈਸੇ ਕਮਾਉਂਦੇ ਤੁਰੇ ਫਿਰਦੇ ਆ, ਸਾਰੀ ਉਮਰ ਬੁੱਢੇ ਹੋ ਜਾਂਦੇ ਆ, ਇਹ ਤੁਹਾਡੀ ਕੋਈ ਜ਼ਿੰਦਗੀ ਹੋਈ? ਉਹ ਲੋਕ ਤਾਂ ਆਪਦੇ ਦੇਸ਼ ਦੇ ਵਿੱਚ ਆ, ਤੁਸੀਂ ਕਿੱਥੇ ਆ? ਸੋਚਿਓ ਇਹ ਗੱਲਾਂ ਨੂੰ, ਜੇ ਸਮਝ ਲੱਗਦੀ ਹੋਈ, ਨਹੀਂ ਤਾਂ ਕੋਈ ਗੱਲ ਨਹੀਂ, ਜਿਵੇਂ ਜ਼ਿੰਦਗੀ ਚੱਲਦੀ ਆ ਉਵੇਂ ਚੱਲੀ ਜਾਣੀ ਆ, ਆਪਾਂ ਕਿਹੜਾ ਕਿਸੇ ਨੂੰ ਫੋਰਸ ਕਰਦੇ ਹਾਂ। ਤਾਂ ਜੋ ਮਨ ਦੇ ਵਿੱਚ ਖਿਆਲ ਆਏ ਸੀ ਮੈਂ ਤੁਹਾਨੂੰ ਦੱਸੇ ਆ। ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਘਰ ਲੈ ਕੇ ਜਿਹੜੇ ਹੁਣ ਪਛਤਾ ਰਹੇ ਆ, ਅੰਦਰੋਂ ਰੋ ਰਹੇ ਆ, ਰੋ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੁਣ ਕੀ ਕਰੀਏ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।